ਮੁੰਡਾ ਕੱਲਾ ਹੀ ਚਲਿਆ ਗਿਆ ਬਰਾਤ ਲੈ ਕੇ, ਪਿੱਛੋਂ ਦੇਖਦੇ ਰਹਿ ਗਏ ਸਾਰੇ ਰਿਸ਼ਤੇਦਾਰ। ਦੋਸਤੋ, ਅਕਸਰ ਹੀ ਵਿਆਹਾਂ ਤੋਂ ਕਈ ਦਿਨ ਪਹਿਲਾਂ ਬਰਾਤ ਦੀਆਂ ਤਿਆਰੀਆਂ ਸ਼ੁਰੂ ਹੋ ਜਾਂਦੀਆਂ ਨੇ ਕਿ ਕੌਣ ਅਤੇ ਕਿੰਨੇ ਲੋਕ ਜਾਣਗੇ, ਪਰ ਹੁਣ ਇੱਕ ਬਰਾਤ ਦੀ ਵੱਖਰੀ ਹੀ ਵੀਡੀਓ ਬਹੁਤ ਵਾਇਰਲ ਹੋ ਰਹੀ ਏ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਾਲੇ ਮੁੰਡਾ ਕੁੜੀ ਮੋਟਰਸਾਈਕਲ ਤੇ ਜਾਂਦੇ ਦਿਖਾਈ ਦੇ ਰਹੇ ਨੇ। ਦਰਅਸਲ ਇਸ ਵਿਆਹ ਵਾਲੇ ਮੁੰਡੇ ਨੇ ਆਪਣੇ ਸਾਰੇ ਹੀ ਰਿਸ਼ਤੇਦਾਰਾਂ ਅਤੇ ਯਾਰਾਂ ਦੋਸਤਾਂ ਨੂੰ ਕਹਿ ਦਿੱਤਾ ਸੀ ਕਿ ਬਰਾਤ ਕਿਸੇ ਨੂੰ ਵੀ ਨਹੀਂ ਲੈ ਕੇ ਜਾਣਾ, ਪਰ ਜਦੋਂ ਇਸ ਦੇ ਮਾਪਿਓ ਕਹਿਣ ਲੱਗੇ ਕਿ ਦਸ ਪੰਦਰਾਂ ਬੰਦੇ ਤਾਂ ਚਾਹੀਦੇ ਨੇ, ਤਾਂ ਇਸ ਮੁੰਡੇ ਨੇ ਜਵਾਬ ਦੇ ਦਿੱਤਾ ਕਿ ਕੋਈ ਵੀ ਨਹੀਂ ਜਾਵੇਗਾ। ਜਦੋਂ ਮਾਪਿਓ ਨਾ ਮੰਨੇ ਤਾਂ ਇਹ ਮੁੰਡਾ ਆਪਣਾ ਮੋਟਰਸਾਈਕਲ ਚੱਕ ਕੱਲਾ ਹੀ ਕੁੜੀ ਨੂੰ ਵਿਆਹੁਣ ਲਈ ਚਲਿਆ ਗਿਆ ਅਤੇ ਵਿਆਹ ਕਰਵਾਉਣ ਤੋਂ ਬਾਅਦ ਆਪਣੀ ਘਰਵਾਲੀ ਨੂੰ ਡੋਲੀ ਵਾਲੀ ਕਾਰ ਦੀ ਥਾਂ ਤੇ ਮੋਟਰਸਾਈਕਲ ਤੇ ਹੀ ਬਿਠਾ ਕੇ ਲੈ ਆਇਆ, ਜਿਸ ਤੋਂ ਬਾਅਦ ਨਵੀਂ ਬਹੂ ਨੂੰ ਘਰ ਦੇ ਸਾਹਮਣੇ ਉਤਰਦੀ ਦੇਖ ਸਾਰੇ ਹੀ ਰਿਸ਼ਤੇਦਾਰ ਅਤੇ ਪਰਿਵਾਰ ਵਾਲੇ ਵੀ ਹੈਰਾਨ ਹੋ ਗਏ, ਜਿਨ੍ਹਾਂ ਨੂੰ ਦੇਖ ਮੁੰਡਾ ਕਹਿੰਦਾ ਕਿ ਮੈਂ ਨਹੀਂ ਚਾਹੁੰਦਾ ਸੀ ਕਿ ਕੁੜੀ ਵਾਲਿਆਂ ਦਾ ਕੋਈ ਫਾਲਤੂ ਖਰਚਾ ਹੋਵੇ, ਜਿਸ ਕਰਕੇ ਮੈਂ ਕੁੜੀ ਵਾਲਿਆਂ ਨੂੰ ਪਹਿਲਾਂ ਹੀ ਕਹਿ ਦਿੱਤਾ ਸੀ ਕਿ ਅਸੀਂ ਬਰਾਤ ਵਿੱਚ ਸਿਰਫ ਚਾਰ ਮੈਂਬਰ ਹੀ ਆਵਾਂਗੇ, ਪਰ ਤੁਸੀਂ ਮੰਨੇ ਨਹੀਂ ਤਾਂ ਮੈਂ ਇਕੱਲਾ ਹੀ ਵਿਆਹ ਲਿਆਇਆ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੋ।